ਨਮਸਕਾਰ ਜੀ, ਮੈਂ ਸੰਜੀਵ ਤਲਵਾੜ ਔਰ ਮੇਰੀ ਧਰਮ ਪਤਨੀ ਨੀਤੀ ਤਲਵਾੜ, ਜਿਨ੍ਹਾਂ ਨੂੰ ਤੁਸੀਂ ਸਾਰੇ ਤਲਵਾੜ ਦੰਪਤੀ ਦੇ ਨਾਮ ਨਾਲ ਪਿਆਰ ਤੇ ਸਤਿਕਾਰ ਦਿੰਦੇ ਹੋ। ਤੁਸੀਂ ਹਮੇਸ਼ਾ ਹੀ ਸਾਡੀ ਤਾਕਤ ਰਹੇ ਹੋ, ਸਾਡਾ ਹੌਸਲਾ ਰਹੇ ਹੋ। ਅਸੀਂ ਬੇਸ਼ੱਕ ਕਿਤੇ ਸਾਡਾ ਮਨ ਡੋਲ ਵੀ ਗਿਆ ਹੋਵੇ, ਪਰ ਤੁਹਾਡੇ ਹੌਸਲੇ ਤੇ ਪਿਆਰ ਦੇ ਸਦਕਾ ਅਸੀਂ ਹਮੇਸ਼ਾ ਹੀ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਆਪਣੇ ਆਪ ਨੂੰ ਜਿੱਥੇ ਅੱਗੇ ਰੱਖਿਆ, ਉੱਥੇ ਕੋਸ਼ਿਸ਼ ਵੀ ਕੀਤੀ ਹੈ ਕਿ ਹਰ ਉਸ ਲੋੜਵੰਦ ਇਨਸਾਨ ਤੱਕ ਪਹੁੰਚ ਕਰ ਸਕੀਏ ਜਿਹੜਾ ਕਤਾਰ ਦੀ ਆਖਰੀ ਲਾਈਨ 'ਚ ਵਿੱਚ ਖੜ੍ਹਾ ਹੈ। ਮੈਂ ਹੁਣ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਆਇਆ ਕਿ ਅਸੀਂ ਰਾਜਨੀਤਿਕ ਖੇਤਰ ਦੇ ਵਿੱਚ ਕੁਝ ਨਵੇਂ ਆਯਾਮ ਸਥਾਪਿਤ ਕੀਤੇ, ਕੁਝ ਨਵੀਆਂ ਉਦਾਹਰਨਾਂ ਸਥਾਪਿਤ ਕੀਤੀਆਂ, ਕਿਉਂਕਿ ਸਾਡਾ ਮੰਨਣਾ ਹੈ ਕਿ ਹਰ ਇੱਕ ਸਮਾਜਿਕ ਕਾਰਜਕਰਤਾ, ਪੋਲੀਟੀਕਲ ਹੋਵੇ, ਰਾਜਨੀਤਿਕ ਹੋਵੇ, ਜ਼ਰੂਰੀ ਨਹੀਂ, ਪਰ ਹਰ ਇੱਕ ਰਾਜਨੀਤਿਕ ਬੰਦਾ ਜਿਹੜਾ ਆ, ਉਹਦਾ ਸਮਾਜਿਕ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਬੇਨਤੀ ਕਰਨ ਆਇਆ ਤੁਹਾਨੂੰ ਕਿ ਜਿੱਦਾਂ ਤੁਸੀਂ ਪਿਆਰ ਸਤਿਕਾਰ ਸਾਨੂੰ ਪਹਿਲਾਂ ਬਹੁਤ ਦਿੱਤਾ, ਹੁਣ ਸਾਨੂੰ ਉਸ ਤੁਹਾਡੇ ਪਿਆਰ ਸਤਿਕਾਰ ਦੀ ਉਸ ਨਾਲੋਂ ਹੋਰ ਵੀ ਜ਼ਿਆਦਾ ਲੋੜ ਹੈ, ਕਿਉਂਕਿ ਅਸੀਂ ਆਪਣੇ ਜੀਵਨ ਦਾ ਇੱਕ ਮਹੱਤਵਪੂਰਨ ਫੈਸਲਾ ਹੁਣ ਲਿਆ। ਸੋ ਮੇਰੀ ਬੇਨਤੀ ਹੈ ਸਾਨੂੰ ਪਿਆਰ ਕਰਨ ਵਾਲੇ ਸਾਰੇ ਹੀ ਪਰਿਵਾਰਾਂ ਨੂੰ, ਸਾਥੀਆਂ ਨੂੰ, ਸੱਜਣਾਂ ਨੂੰ ਕਿ ਆਓ ਇਸ ਇਲੈਕਸ਼ਨ ਦੇ ਵਿੱਚ ਸਾਡੀ ਮਦਦ ਕਰਦੇ ਹੋਏ, ਮੇਰੀ ਨਿੱਜੀ ਤੌਰ ਤੇ ਮਦਦ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸਰਦਾਰ ਸੋਹਣ ਸਿੰਘ ਠੰਡਲ ਦੇ ਹੱਕ ਦੇ ਵਿੱਚ ਆਪਾਂ ਮਤਦਾਨ ਕਰੀਏ, ਜਿਨ੍ਹਾਂ ਦਾ ਚੋਣ ਨਿਸ਼ਾਨ ਤੱਕੜੀ ਹੈ ਔਰ ਦੂਜੇ ਨੰਬਰ ਤੇ ਚੋਣ ਨਿਸ਼ਾਨ ਹੈ। ਮੈਂ ਜਿਵੇਂ ਤੁਸੀਂ ਮੈਨੂੰ ਪਹਿਲਾਂ ਪਿਆਰ ਦਿੱਤਾ ਤੇ ਮੈਂ ਤੁਹਾਡੀ ਸੇਵਾ 'ਚ ਤਤਪਰ ਰਿਹਾ, ਸਾਡਾ ਪਰਿਵਾਰ ਤਤਪਰ ਰਿਹਾ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਆਹ ਜਿਹੜਾ ਤੁਹਾਡਾ ਮੈਨੂੰ ਪਿਆਰ ਤੇ ਸਤਿਕਾਰ ਪਹਿਲਾਂ ਨਾਲੋਂ ਹੋਰ ਵੀ ਜ਼ਿਆਦਾ ਮਿਲਣਾ, ਇਹ ਸਾਨੂੰ ਅੱਗੇ ਤੋਂ ਤੁਹਾਡੀ ਸੇਵਾ ਕਰਨ ਵਾਸਤੇ ਪ੍ਰੇਰਿਤ ਕਰੂਗਾ। ਸੋ ਮੇਰੀ ਬੇਨਤੀ ਨੂੰ ਕਬੂਲ ਕਰਦੇ ਹੋਏ ਆਓ ਆਪਾਂ ਰਲ ਕੇ ਇਸ ਚੁਣਾਵ ਦੇ ਵਿੱਚ ਜਿੱਤ ਹਾਸਲ ਕਰੀਏ। ਸਰਦਾਰ ਸੋਹਣ ਸਿੰਘ ਠੰਡਲ, ਜਿਨ੍ਹਾਂ ਦਾ ਚੋਣ ਨਿਸ਼ਾਨ ਤੱਕੜੀ ਔਰ ਦੂਸਰੇ ਨੰਬਰ ਤੇ ਉਹਨਾਂ ਦਾ ਚੋਣ ਨਿਸ਼ਾਨ ਹੈ, ਉਹਨਾਂ ਨੂੰ ਵੋਟਾਂ ਪਾ ਕੇ ਜਿੱਥੇ ਉਹਨਾਂ ਨੂੰ ਵਿਜੇ ਕਰਾਈਏ, ਉਹਦੇ ਨਾਲ ਨਾਲ ਆਪਣਾ ਆਸ਼ੀਰਵਾਦ ਪਿਆਰ ਸਾਨੂੰ ਵੀ ਦਿਓ। ਧੰਨਵਾਦ। ਜੈ ਸ਼੍ਰੀ ਰਾਮ।